ਬਾਲਿਆਂ ਵਾਲੀ ਛੱਤ ਆ, ਤਾਂ ਉਸ ਪਰਿਵਾਰ ਦੀ ਧੀ ਜਿਹੜੀ ਹੁਣ ਵਰਲਡ ਚੈਂਪੀਅਨਸ਼ਿਪ ਖੇਡਣ ਜਾ ਰਹੀ ਆ। ਚੰਡੀਗੜ੍ਹ ਦੇ ਵਿੱਚ ਰਹਿੰਦਾ ਪਰਿਵਾਰ, ਛੋਟਾ ਜਿਹਾ ਕਮਰਾ, ਇਸੇ ਕਮਰੇ ਦੇ ਵਿੱਚ ਪੂਰਾ ਪਰਿਵਾਰ ਰਹਿੰਦਾ।
ਅਸੀਂ ਬਹੁਤ ਗਰੀਬ ਪਰਿਵਾਰ ਵਿੱਚੋਂ ਹੈ। ਮੈਂ ਆਪਣੇ ਸਹੁਰਿਆਂ ਤੋਂ, ਔਰ ਕਦੀ ਮੇਰੇ ਪੇਕੇ ਮਦਦ ਕਰ ਦਿੰਦੇ, ਕਦੀ ਮੇਰੇ ਵੀ ਸੱਸ ਵੀ ਕਰ ਦਿੰਦੀ ਆ ਹੈਲਪ ਮਾੜੀ ਮੋਟੀ, ਤਾਂ ਰਿਸ਼ਤੇਦਾਰ ਕਰਦੇ ਆ।
ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚ ਗੁਜ਼ਰਨਾ ਪਿਆ, ਅੱਜ ਧੀ ਬੁਲੰਦੀਆਂ ਛੂਹ ਰਹੀ ਆ, ਮੁਕਾਮ ਤੱਕ ਪਹੁੰਚ ਰਹੀ ਆ, ਹੁਣ ਇੰਡੀਆ ਦੇ ਲਈ ਖੇਡੇਗੀ, ਗੋਲਡ ਮੈਡਲ ਲਈ ਆਪਣਾ ਜਿਹੜਾ ਜੌਹਰ ਦਿਖਾਏਗੀ।
ਬਹੁਤ ਅੱਛਾ ਲੱਗਦਾ ਸਰ, ਔਰ ਇੰਡੀਆ ਲਈ ਖੇਲੇ, ਮੇਰੀ ਯਹੀ ਮੇਰਾ ਖ਼ਵਾਬ ਥਾ। ਔਰ ਵਿਵੇਕ ਠਾਕੁਰ ਸਰ ਨੇ ਬਹੁਤ ਮਿਹਨਤ ਕਰਵਾਈ, ਔਰ ਘਰ ਜੇ ਮਾੜੀ ਮੋਟੀ ਬਿਮਾਰ ਵੀ ਹੋਣੀ ਤਾਂ ਵੀ ਸਰ ਨੇ ਉਹਨਾਂ ਨੂੰ ਬਹੁਤ ਮਤਲਬ ਗਾਈਡ ਕਰਿਆ, ਔਰ ਉਹਨਾਂ ਨੂੰ ਘਰ ਤੋਂ ਹੀ ਉਹਨਾਂ ਨੂੰ ਫੋਨ ਕਰਨਾ, ਇਹਨੇ ਗੋਲੀ ਖਾ ਕੇ ਫਿਰ ਚਲ ਜਾਣੀ, ਮੰਮਾ ਮੈਂ ਜਾ ਰਹੀ ਹਾਂ। ਸਾਨੂੰ ਸਰ ਦਾ ਬਹੁਤ ਸਹਿਯੋਗ, ਜੇ ਸਰ ਨਾ ਹੁੰਦੇ ਤਾਂ ਮੇਰੀ ਬੇਟੀ ਨੇ ਪਤਾ ਨਹੀਂ ਕਹਾਂ ਆਉਣਾ ਤਾ।
ਨਵਰੂਪ ਇੱਕ ਮਤਲਬ ਗਿਫਟਡ ਬੱਚਾ ਹੈਗਾ, ਬਹੁਤ ਮਿਹਨਤੀ ਕੁੜੀ ਹੈਗੀ ਹੈ ਤੇ ਮੇਰੇ ਕੋਲ ਹੋਰ ਵੀ ਬਹੁਤ ਬੱਚੇ ਇਹੋ ਜਿਹੇ ਹੈਗੇ ਹੈ ਜਿਹੜੇ ਕਿ ਇਸ ਟੂਰਨਾਮੈਂਟ ਦੇ ਲਈ ਸਿਲੈਕਟ ਹੋਏ ਹੈ, ਬਟ ਇਸ ਕੁੜੀ ਦੀ ਸਟਰਗਲ ਜ਼ਿਆਦਾ ਹੈਗੀ ਹੈ। ਇਹਨਾਂ ਦੀ ਮਦਰ, ਇਹਨਾਂ ਦੇ ਪੇਰੈਂਟਸ, ਜਿਹੜੀ ਘਰ ਦੀ ਸਿਚੁਏਸ਼ਨ ਹੈਗੀ ਹੈ, ਕੁਛ ਕੁੜੀ ਨੇ ਬਹੁਤ ਮਤਲਬ ਔਡ ਸਿਚੁਏਸ਼ਨ ਤੋਂ ਉੱਠ ਕੇ ਜਿਹੜੀ ਹੈਗੀ ਆਪਣੀ ਜਗ੍ਹਾ ਬਣਾਈ ਹੈ।
ਜਦੋਂ ਗਰੀਬ ਖਿਡਾਰੀ ਕੋਈ ਵੀ ਅੱਗੇ ਵੱਧਦਾ ਏ ਤਾਂ ਕੋਚ ਦੀ ਬਹੁਤ ਵੱਡੀ ਉਹਦੇ ਵਿੱਚ ਰਿਸਪੌਂਸਿਬਿਲਟੀ ਹੁੰਦੀ ਹੈ। ਤੁਹਾਡੀ ਵੀ ਜ਼ਿੰਮੇਵਾਰੀ ਦੇ ਨਾਲ ਖਿਡਾਰੀ ਅੱਗੇ ਵਧਿਆ। ਦੇਖ ਸਕਦੇ ਹੋ ਵੀ ਛੱਤ ਆ ਜਿਹੜੀ ਬਾਲਿਆਂ ਦੀ ਆ, ਪਰਿਵਾਰ ਨੇ ਵੀ ਦੱਸਿਆ ਕਿ ਬੜੇ ਮਾੜੇ ਹਾਲਾਤਾਂ ਦੇ ਵਿੱਚ ਗੁਜ਼ਰੇ ਆ, ਪਰ ਹੁਣ ਮਿਹਨਤ ਦਾ ਜਿਹੜਾ ਮੁੱਲ ਪਿਆ ਹੈ।
ਘਰਦਿਆਂ ਨੇ ਮਤਲਬ ਆਪਣੇ ਆਪ ਭਾਵੇਂ ਤੰਗੀ ਕਰਕੇ ਜਾਂ ਕਿਤੋਂ ਅਰੇਂਜ ਕਰਕੇ, ਕਿਤੋਂ ਫੜ ਕੇ, ਜਿੱਦਾਂ ਵੀ ਮਤਲਬ ਘਰਦਿਆਂ ਨੇ ਹਾਲਾਤ ਵੇਖ ਕੇ ਕੀਤਾ, ਬਟ ਕੁੜੀ ਨੂੰ ਕਦੇ ਤੰਗੀ ਆਉਣ ਨਹੀਂ ਦਿੱਤੀ ਜੀ। ਜੋ ਚੀਜ਼ ਸਾਰਿਆਂ ਦੇ ਕੋਲ ਹੈਗੀ ਹੈ, ਇਹਨੂੰ ਕਿਸੇ ਚੀਜ਼ ਦੀ ਕੋਈ ਕਿੱਟ 'ਚ ਕੋਈ ਕਮੀ ਨਹੀਂ, ਕੋਈ ਡਾਈਟ 'ਚ ਕਮੀ ਨਹੀਂ, ਕੋਈ ਪਾਣ 'ਚ ਕੋਈ ਕਮੀ ਨਹੀਂ। ਮੈਨੂੰ ਮਤਲਬ ਕਦੇ ਇਹਨਾਂ ਨੇ ਕਮੀ ਰੱਖੀ ਨਹੀਂ ਕੁੜੀ ਨੂੰ।
ਨਵਰੂਪ, ਹੁਣ ਤੱਕ ਕਿਹੜੇ ਕਿਹੜੇ ਮੈਡਲ ਜਿੱਤ ਚੁੱਕੇ ਹੋ ਤੁਸੀਂ, ਕਿੱਥੇ ਕਿੱਥੇ ਮੁਕਾਬਲੇ ਹੋਏ ਸੀ?
Senior national silver medal, SGFI gold medal, Khelo India bronze medal, women's league 'ਚ ਬਹੁਤ ਸਾਰੇ ਮੈਡਲ ਆ।
ਤੇ ਉਸੇ ਦਾ ਹੀ ਬਦੌਲਤ ਜੀ ਅੱਜ ਬੱਚਾ ਵਰਲਡ ਚੈਂਪੀਅਨਸ਼ਿਪ, ਏਸ਼ੀਅਨ ਚੈਂਪੀਅਨਸ਼ਿਪ ਤੇ ਇੰਟਰਨੈਸ਼ਨਲ ਟੂਰਨਾਮੈਂਟਾਂ ਲਈ ਚੁਣਿਆ ਗਿਆ ਤੇ ਸੀਨੀਅਰ ਨੈਸ਼ਨਲ ਵੀ ਮੈਡਲਿਸਟ ਹੈ ਕੁੜੀ, ਜੋ ਕਿ ਆਪ ਦੇ ਵਿੱਚ ਹੀ ਬਹੁਤ ਵੱਡੀ ਗੱਲ ਹੈ ਕਿ ਇੰਡੀਆ ਦੀ ਸਾਰੀ ਫੋਰਸਿਸ, ਸਾਰੀ ਪੁਲਿਸ, ਸਾਰੇ ਮਹਿਕਮੇ ਉਹਦੇ 'ਚ ਖੇਡਦੇ ਹੈ। ਉਹਦੇ 'ਚ ਵੀ ਇਹਨੇ ਪਿਛਲੇ ਸਾਲ ਜੈਪੁਰ ਦੇ ਵਿੱਚ ਸਿਲਵਰ ਮੈਡਲ ਹਾਸਲ ਕੀਤਾ ਹੈ।
ਤੇ ਸਾਨੂੰ ਤਾਂ ਰਾਤ ਨੂੰ 12 1-1 ਵਜੇ ਤੱਕ ਨੀਂਦ ਹੀ ਨਹੀਂ ਆਈ ਉਸ ਦਿਨ ਵੀ ਕਦੋਂ ਆਊਗੀ, ਅਗਲੇ ਦਿਨ ਕਦੋਂ ਨੂੰ ਮਿਲਾਂਗੇ ਅਸੀਂ, ਵੀ ਸਾਨੂੰ ਕੋਈ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ।
ਅੱਛਾ, ਹਾਂ। ਕਿੰਨੀ ਕੁ ਮਿਹਨਤ ਕਰਨੀ ਪਈ ਨਵਰੂਪ ਨੂੰ, ਕਿਉਂਕਿ ਜਿਸ ਤਰ੍ਹਾਂ ਤੁਹਾਡੀ ਪਤਨੀ ਦੱਸ ਰਹੇ ਸੀ ਕਿ ਬੜੇ ਹਾਲਾਤ ਦੇਖੇ ਮਾੜੇ ਅਸੀਂ, ਅੱਜ ਵੀ ਅਸੀਂ ਇੱਕ ਕਮਰੇ ਦੇ ਵਿੱਚ ਰਹਿ ਰਹੇ ਹਾਂ। ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚੋਂ ਗੁਜ਼ਰਨਾ ਪਿਆ ਜਿਹੜੀ ਧੀ ਅੱਜ ਇਸ ਮੁਕਾਮ ਤੇ ਪਹੁੰਚੀ ਹੈ?
ਬਸ ਜੀ ਕਰੀ ਜਾਂਦੇ ਆ, ਹੌਲੀ ਹੌਲੀ ਲੱਗੇ ਹੋਏ ਆ। ਬਾਕੀ ਮਿਹਨਤ ਤਾਂ ਉਸਦੀ ਹੋਇਆ ਜੀ, ਜਿਹੜੀ ਸਵੇਰੇ ਤੜਕੇ 4 ਵਜੇ ਉੱਠ ਕੇ ਜਾਂਦੀ ਹੈ ਤੇ ਸ਼ਾਮ ਨੂੰ ਫੇਰ 5 ਵਜੇ ਜਾਂਦੀ ਹੈ।
ਮੈਂ ਆਪਣੇ ਨਾ ਚੈਨੀ ਰੱਖ ਕੇ ਬੇਟੀ ਨੂੰ ਭੇਜਣਾ, ਕਦੀ ਕੁਛ ਮਤਲਬ ਵੀ ਪੈਸੇ ਇਕੱਠੇ ਰੱਖ ਲੈਂਦੇ ਹਾਂ। ਔਰ ਜਦ ਵੀ ਇਹ ਜਾਂਦੀ ਆ ਕਿਤੇ ਆਪਣਾ, ਮੈਂ ਕਿਸੇ ਨੂੰ ਨਹੀਂ ਦੱਸਦੀ ਹੈਗੀ, ਆਪਣਾ ਨਾ ਅਲਮਾਰੀ 'ਚੋਂ ਪੈਸੇ ਵੀ ਚੱਕਣੇ, ਬੇਟੀ ਨੂੰ ਦੇ ਦਿੰਦੇ ਆ, ਕਿਉਂਕਿ ਮੈਂ ਬਿਲਕੁਲ ਵੀ ਮਹਿਸੂਸ ਨਹੀਂ ਹੋਣ ਦਿੰਦੀ ਕਿਸੇ ਨੂੰ ਵੀ ਆਪਣੇ ਘਰ ਦੀ ਫੈਮਿਲੀ ਮੈਂ।
ਤੁਸੀਂ ਜਿਸ ਤਰ੍ਹਾਂ ਕਹਿ ਰਹੇ ਵੀ ਗੋਲਡ ਦੀ ਜਿਹੜੀ ਚੈਨੀ ਸੀ ਉਹ ਗਹਿਣੇ ਰੱਖਣੀ ਪਈ।
ਹਾਂਜੀ ਹਾਂਜੀ, ਬੇਟੀ ਕਰਕੇ ਰੱਖਣੀ ਪਈ ਸਰ।
ਚੰਡੀਗੜ੍ਹ ਦੀ ਧੀ ਨਵਰੂਪ ਨੇ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਆਪਣੀ ਥਾਂ ਬਣਾਈ ਹੈ, ਏਸ਼ੀਆ ਚੈਂਪੀਅਨਸ਼ਿਪ ਵੀ ਖੇਡੇਗੀ, ਤਾਂ ਮਾਪਿਆਂ ਦਾ ਨਾਮ ਪੂਰੀ ਦੁਨੀਆ ਤੇ ਚਮਕਾਇਆ। ਸਾਡੇ ਨਾਲ ਉਹਨਾਂ ਦੇ ਮਾਦਰ ਵੀ ਮੌਜੂਦ ਨੇ, ਕੋਚ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ। ਤਾਂ ਘਰ ਦੀ ਛੱਤ ਵੀ ਤੁਹਾਨੂੰ ਦਿਖਾਉਂਦੇ ਆ, ਬਾਲਿਆਂ ਵਾਲੀ ਛੱਤ ਆ, ਇੱਕ ਗਰੀਬ ਪਰਿਵਾਰ ਆ, ਤਾਂ ਉਹਨਾਂ ਦੀ ਧੀ ਅੱਗੇ ਵੱਧ ਰਹੀ ਆ, ਬੁਲੰਦੀਆਂ ਛੂਹ ਰਹੀ ਆ। ਗੱਲਬਾਤ ਵੀ ਕਰਾਂਗੇ, ਪਰਿਵਾਰ ਦੇ ਲਈ ਵੀ ਬਹੁਤ ਖੁਸ਼ੀ ਦੀ ਗੱਲ ਆ, ਮਾਣ ਵਾਲੀ ਗੱਲ ਆ, ਕਿਉਂ ਇਹਨਾਂ ਦੇ ਮਾਤਾ ਨੇ ਜਿਹੜੇ ਉਹ ਹਾਊਸ ਵਾਈਫ ਨੇ ਤੇ ਨਾਲ ਨਾਲ ਬੱਚਿਆਂ ਨੂੰ ਟੀਚਿੰਗ ਵੀ ਕਰਾਉਂਦੇ ਨੇ ਜਿਹੜੇ ਲੋੜਵੰਦ ਬੱਚੇ ਹੁੰਦੇ। ਗੱਲਬਾਤ ਕਰਦੇ ਆ। ਬਹੁਤ ਬਹੁਤ ਸਵਾਗਤ ਹੈ ਜੀ। ਪਹਿਲਾਂ ਬਹੁਤ ਬਹੁਤ ਮੁਬਾਰਕਾਂ, ਤੁਹਾਡੀ ਧੀ ਨੇ ਬੁਲੰਦੀਆਂ ਤੱਕ ਪਹੁੰਚੀ ਹੈ।
ਆਪ ਜੀ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਕਿਸ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਜਦੋਂ ਬੇਟੀ ਦਾ ਫੋਨ ਆਇਆ ਹੋਣਾ ਜਾਂ ਗੱਲਬਾਤ ਹੋਣੀ ਹੈ ਕਿ ਮੰਮਾ ਮੇਰੀ ਵਰਲਡ ਚੈਂਪੀਅਨਸ਼ਿਪ ਦੇ ਲਈ ਚੋਣ ਹੋ ਗਈ ਆ, ਘਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਸੀ?
ਹਾਂਜੀ ਸਰ, ਬਹੁਤ ਅੱਛਾ ਲੱਗਿਆ ਮੈਨੂੰ ਵੀ ਬਹਾਦਰ ਜੀ ਨੇ ਮੈਨੂੰ ਫੋਨ ਕਰਿਆ ਔਰ ਉਸੇ ਟਾਈਮ ਕਿ ਆਪਕੀ ਛੋਕਰੀ ਤੋਂ ਜੀਤ ਗਈ, ਜੀਤ ਗਈ। ਮੈਂ ਫਿਰ ਬਿਲੀਵ ਨਹੀਂ ਕਰਿਆ, ਮੈਨੂੰ ਕੋਚ ਸਾਹਿਬ ਜੀ ਨੂੰ ਫੋਨ ਕਰਿਆ ਮੈਂ, ਫਿਰ ਮੇਰਾ ਰੋਣਾ ਬੰਦ ਨਹੀਂ ਹੋਇਆ। ਮੈਨੂੰ ਬਹੁਤ ਅੱਛਾ ਲੱਗਿਆ, ਬਹੁਤ ਅੱਛਾ।
ਖੁਸ਼ੀ ਦੇ ਹੰਝੂ ਆਏ ਵੀ ਫਿਰ। ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚੋਂ ਗੁਜ਼ਰਨਾ ਪਿਆ, ਅੱਜ ਧੀ ਬੁਲੰਦੀਆਂ ਛੂਹ ਰਹੀ ਆ, ਮੁਕਾਮ ਤੱਕ ਪਹੁੰਚ ਰਹੀ ਆ, ਹੁਣ ਇੰਡੀਆ ਦੇ ਲਈ ਖੇਡੇਗੀ, ਗੋਲਡ ਮੈਡਲ ਲਈ ਆਪਣਾ ਜਿਹੜਾ ਜੌਹਰ ਦਿਖਾਏਗੀ।
ਹਾਂਜੀ, ਬਹੁਤ ਅੱਛਾ ਲੱਗਦਾ ਸਰ। ਔਰ ਇੰਡੀਆ ਲਈ ਖੇਲੇ, मैंने यही ਮੇਰਾ ਖਾਬ ਥਾ ਔਰ ਵਿਵੇਕ ਠਾਕੁਰ ਸਰ ਨੇ ਬਹੁਤ ਮਿਹਨਤ ਕਰਵਾਈ ਔਰ ਘਰ ਜੇ ਮਾੜੀ ਮੋਟੀ ਬਿਮਾਰ ਵੀ ਹੋਣੀ ਤਾਂ ਵੀ ਸਰ ਨੇ ਉਹਨਾਂ ਨੂੰ ਬਹੁਤ ਮਤਲਬ ਗਾਈਡ ਕਰਿਆ ਔਰ ਉਹਨਾਂ ਨੂੰ ਘਰ ਤੋਂ ਹੀ ਉਹਨਾਂ ਨੂੰ ਫੋਨ ਕਰਨਾ, ਇਹਨੇ ਗੋਲੀ ਖਾ ਕੇ ਫਿਰ ਚਲ ਜਾਣੀ, ਮੰਮਾ ਮੈਂ ਜਾ ਰਹੀ ਹਾਂ। ਸਾਨੂੰ ਸਰ ਦਾ ਬਹੁਤ ਸਹਿਯੋਗ, ਜੇ ਸਰ ਨਾ ਹੁੰਦੇ ਤਾਂ ਮੇਰੀ ਬੇਟੀ ਨੇ ਪਤਾ ਨਹੀਂ ਕਹਾਂ ਆਉਣਾ ਤਾ ਕਿੱਥੇ।
ਕਿਹੜੇ ਕਿਹੜੇ ਹਾਲਾਤਾਂ ਵਿੱਚ ਦੀ ਗੁਜ਼ਰਨਾ ਪਿਆ ਜੀ ਅੱਜ ਧੀ ਇਸ ਮੁਕਾਮ ਤੇ ਪਹੁੰਚੀ ਹੈ, ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚ ਦੀ? ਕਿਉਂਕਿ ਮੈਂ ਦੇਖ ਰਿਹਾ ਘਰ ਬਾਲਿਆਂ ਵਾਲੀ ਛੱਤ ਆ, ਛੋਟਾ ਜਿਹਾ ਘਰ ਹੈ।
ਹਾਂਜੀ, ਅਸੀਂ ਬਹੁਤ ਗਰੀਬ ਪਰਿਵਾਰ ਵਿੱਚੋਂ ਹੈ। ਮੈਂ ਆਪਣੇ ਸਹੁਰਿਆਂ ਤੋਂ ਔਰ ਕਦੀ ਮੇਰੇ ਪੇਕੇ ਮਦਦ ਕਰ ਦਿੰਦੇ, ਕਦੀ ਮੇਰੇ ਵੀ ਸੱਸ ਵੀ ਕਰ ਦਿੰਦੀ ਆ ਹੈਲਪ ਮਾੜੀ ਮੋਟੀ, ਤਾਂ ਰਿਸ਼ਤੇਦਾਰ ਕਰਦੇ ਆ।
ਤੁਹਾਡੇ ਹਸਬੈਂਡ ਕੀ ਕਰਦੇ ਨੇ?
ਹਾਂਜੀ, ਹਸਬੈਂਡ ਵੀ ਉਹ ਵੇਰਕੇ 'ਚ ਲੱਗੇ ਵੇ ਜੀ।
ਸਿਕਿਉਰਿਟੀ ਗਾਰਡ ਨੇ?
ਹਾਂਜੀ, ਸਿਕਿਉਰਿਟੀ ਗਾਰਡ।
ਸਿਕਿਉਰਿਟੀ ਗਾਰਡ
ਹਾਂਜੀ, 15,000 ਤਨਖਾਹ ਉਹਨਾਂ ਦੀ।
ਉਹਨਾਂ ਦਾ।
ਹਾਂਜੀ, ਬੇਟੀ ਦੇ ਪੈਸੇ ਆਉਂਦੇ ਆ, ਉਹਦੇ ਨਾਲ ਥੋੜ੍ਹਾ ਬਹੁਤਾ ਅਸੀਂ ਘਰ ਦਾ ਖਰਚਾ ਵੀ ਚਲਾ ਲੈਂਦੇ ਹਾਂ ਔਰ ਇਹਨੂੰ ਭੇਜਦੇ ਹਾਂ ਅਸੀਂ, ਔਰ ਕਦੀ ਕਿਸੇ ਤੋਂ ਫੜ, ਕਦੀ ਕਿਸੇ ਤੋਂ ਫੜ, ਸਰ ਇੱਦਾਂ ਚੱਲ ਰਿਹਾ ਕੰਮ।
ਫਿਰ ਡਾਈਟ ਦੇ ਲਈ ਵੀ ਬਹੁਤ ਖਰਚਾ ਦੇਣ ਲੱਗਦਾ ਏ, ਹੈ ਨਾ? ਪਰਿਵਾਰ ਫਿਰ ਕਿੱਥੋਂ ਅਫੋਰਡ ਕਰਦਾ ਸਾਰਾ ਕੁਛ? ਕਿਉਂਕਿ ਗਰੀਬ ਪਰਿਵਾਰ ਹੋ ਤੁਸੀਂ, ਆਮਦਨ ਦਾ ਸੋਰਸ ਵੀ ਨਹੀਂ ਹੈ ਕੋਈ ਜ਼ਿਆਦਾ।
ਹਾਂਜੀ ਸਰ, ਬਸ ਇੱਧਰ ਉੱਧਰ ਤੋਂ ਹੋਈ ਜਾਂਦਾ। ਹਾਂਜੀ, ਔਰ ਸਰ ਮੈਂ ਟੀਚਰ ਵੀ ਬੱਚਿਆਂ ਨੂੰ ਵੀ ਪੜ੍ਹਾਉਂਦੀ ਹਾਂ, ਬੱਚਿਆਂ ਨੂੰ ਥੋੜ੍ਹਾ ਬਹੁਤਾ।
ਤੁਸੀਂ ਨਾਲ ਨਾਲ ਕੀ ਕਰਦੇ ਹੋ?
ਹਾਂਜੀ, ਪੰਜਵੀਂ ਤੱਕ ਮੈਨੂੰ ਇੰਨੀ ਮੈਂ ਵੀ ਉਹ ਨਹੀਂ ਪੜ੍ਹੀ ਲਿਖੀ ਨਹੀਂ, 12 ਤੱਕ ਪੜ੍ਹੀ ਹੋਈ ਹਾਂ। ਜਿੰਨੇ ਜੋਗੇ ਹੈ ਮੈਂ ਕਰੀ ਜਾਂਦੀ।
ਬੇਟਾ, ਤੁਹਾਡਾ ਬੇਟਾ ਵੀ ਹੈ?
ਹਾਂਜੀ, ਬੇਟਾ ਹੈਗਾ।
ਇਹੀ ਘਰ 'ਚ ਰਹਿੰਦੇ ਤੁਸੀਂ ਸਾਰੇ ਰਹਿੰਦੇ?
ਹਾਂਜੀ ਹਾਂਜੀ ਸਰ।
ਇੱਕ ਹੀ ਕਮਰਾ, ਇੱਕ ਹੀ ਕਮਰਾ ਨਾਲ ਰਸੋਈ, ਇੱਕੋ ਕਮਰੇ 'ਚ ਫਿਰ ਰਹਿੰਦੇ ਸਾਰੇ ਜਣੇ?
ਇਹ ਕਮਰਾ ਨਹੀਂ, ਇਹ ਰਸੋਈ ਹੈ। ਹਾਂਜੀ ਹਾਂਜੀ ਸਰ।
ਨਵਰੂਪ, ਜਦੋਂ ਮਾਂ ਨੂੰ ਖੁਸ਼ਖਬਰੀ ਦਿੱਤੀ ਤਾਂ ਮਨ ਦੇ ਵਿੱਚ ਕੀ ਕੀ ਚੱਲ ਰਿਹਾ ਸੀ ਜਦੋਂ ਚੋਣ ਹੁੰਦੀ ਹੈ ਤੁਹਾਡੀ ਵਰਲਡ ਚੈਂਪੀਅਨਸ਼ਿਪ ਲਈ?
ਬਸ ਮੰਮੀ ਨੂੰ ਦੱਸਿਆ, ਮੰਮੀ ਖੁਸ਼ ਹੋ ਗਏ।
ਅੱਗੇ ਹੁਣ ਮੁਕਾਬਲਾ ਬੜਾ ਟਫ ਹੋਏਗਾ ਜਦੋਂ ਚੈਂਪੀਅਨਸ਼ਿਪ ਦੀ ਚੋਣ ਹੋਏਗੀ, ਕਿੰਨੀ ਕੁ ਤਿਆਰੀ ਹੈ?
ਬਹੁਤ ਤਿਆਰੀ ਹੈ। ਹਾਂਜੀ।
ਮੰਮਾ ਦੱਸਿਆ ਵੀ ਕਿਹੜੇ ਕਿਹੜੇ ਹਾਲਾਤਾਂ ਵਿੱਚ ਦੀ ਗੁਜ਼ਰਨਾ ਪਿਆ, ਮੰਮਾ ਵੀ ਤੁਹਾਡੇ ਭਾਵੁਕ ਹੋ ਗਏ ਨੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਬਸ ਕੁਛ ਨਹੀਂ, ਹੁਣ ਗੋਲਡ ਲੈ ਕੇ ਆਉਣਾ ਅੱਗੇ ਵੀ ਜਾ ਕੇ ਵਰਲਡ ਚੈਂਪੀਅਨਸ਼ਿਪ।
ਵਿਵੇਕ ਠਾਕਰ ਜੀ ਵੀ ਸਾਡੇ ਨਾਲ ਨੇ, ਜਿਹੜੇ ਇਸ ਕੁੜੀ ਨੂੰ ਟ੍ਰੇਨਿੰਗ ਦੇ ਰਹੇ ਨੇ। ਤਾਂ ਇਹਨਾਂ ਦੀਆਂ ਜਿਹੜੀਆਂ ਖਿਡਾਰਨਾਂ ਨੇ ਉਹ ਪੂਰੀ ਦੁਨੀਆ 'ਚ ਭਾਰਤ ਦਾ ਨਾਮ ਚਮਕਾ ਰਹੀਆਂ ਨੇ, ਚੰਡੀਗੜ੍ਹ ਦੀਆਂ ਰਹਿਣ ਵਾਲੀਆਂ ਨੇ। ਗੱਲਬਾਤ ਵੀ ਕਰਦੇ ਹਾਂ, ਵਿਵੇਕ ਠਾਕਰ ਜੀ ਸਾਡੇ ਨਾਲ ਨੇ। ਵਿਵੇਕ ਜੀ, ਤੁਸੀਂ ਖਿਡਾਰੀਆਂ ਨੂੰ ਪੂਰੀ ਟ੍ਰੇਨਿੰਗ ਦੇ ਰਹੇ ਹੋ, ਇਹ ਧੀ ਨੇ ਵੀ ਬਾਜੀ ਮਾਰੀ ਆ, ਹੁਣ ਅੱਗੇ ਵੀ ਜਿਹੜਾ ਮੁਕਾਬਲਾ ਬੜਾ ਟਫ ਹੋਣ ਜਾ ਰਿਹਾ ਹੈ।
ਹਾਂਜੀ ਭਾਜੀ, ਨਵਰੂਪ ਇੱਕ ਮਤਲਬ ਗਿਫਟਡ ਬੱਚਾ ਹੈਗਾ, ਬਹੁਤ ਮਿਹਨਤੀ ਕੁੜੀ ਹੈਗੀ ਹੈ ਅਤੇ ਮੇਰੇ ਕੋਲ ਹੋਰ ਵੀ ਬਹੁਤ ਬੱਚੇ ਇਹੋ ਜਿਹੇ ਹੈਗੇ ਹੈ ਜਿਹੜੇ ਕਿ ਇਸ ਟੂਰਨਾਮੈਂਟ ਦੇ ਲਈ ਸਿਲੈਕਟ ਹੋਏ ਹੈ, ਬਟ ਇਸ ਕੁੜੀ ਦੀ ਸਟਰਗਲ ਜ਼ਿਆਦਾ ਹੈਗੀ ਹੈ। ਇਹਨਾਂ ਦੀ ਮਦਰ, ਇਹਨਾਂ ਦੇ ਪੇਰੈਂਟਸ, ਜਿਹੜੀ ਘਰ ਦੀ ਸਿਚੁਏਸ਼ਨ ਹੈਗੀ ਹੈ, ਕੁਛ ਕੁੜੀ ਨੇ ਬਹੁਤ ਮਤਲਬ ਔਡ ਸਿਚੁਏਸ਼ਨ ਤੋਂ ਉੱਠ ਕੇ ਜਿਹੜੀ ਹੈਗੀ ਆਪਣੀ ਜਗ੍ਹਾ ਬਣਾਈ ਹੈ ਅਤੇ ਇਹ ਮਤਲਬ ਇਹਨਾਂ ਨੂੰ ਵਧਾਈ ਦੇ ਪਾਤਰ ਹੈਗੇ ਜੀ ਸਾਰਾ ਪਰਿਵਾਰ, ਇਹਨਾਂ ਦੀ ਮਦਰ, ਇਹਨਾਂ ਦੇ ਘਰ ਦੇ ਜਿਹੜੇ ਇਹਨਾਂ ਦੇ ਦਾਦੀ ਹੋ ਗਏ, ਇਹਨਾਂ ਦੇ ਫੈਮਿਲੀ ਹੋ ਗਏ ਸਾਰੇ। ਅਤੇ ਚੈਂਪੀਅਨਸ਼ਿਪ ਦੇਖੋ ਜੀ, ਵਰਲਡ ਚੈਂਪੀਅਨਸ਼ਿਪ ਹੈ ਅਤੇ ਵਿਸ਼ਵ ਪੱਧਰ ਦਾ ਜਿਹੜਾ ਟੂਰਨਾਮੈਂਟ ਹੈਗਾ ਅਤੇ ਇਹਦੇ ਵਿੱਚ ਕੰਪੀਟੀਸ਼ਨ ਤਾਂ ਓਬਵੀਅਸਲੀ ਜ਼ਿਆਦਾ ਰਹੂਗਾ, ਬਟ ਮੈਂ ਇਹ 19-21 ਦਾ ਹੀ ਫਰਕ ਹੁੰਦਾ ਜੀ ਬੱਚਿਆਂ 'ਚ। ਇਹ ਤਾਂ ਬਸ ਮਾਈਂਡ ਦੀ ਗੇਮ ਹੈ, ਜਿਹੜਾ ਮੌਕੇ 'ਤੇ ਜਿਹੜੇ ਬੱਚੇ ਨੇ ਆਪਣੇ ਆਪ ਨੂੰ ਸਟਰੋਂਗ ਬਣਾ ਲਿਆ ਕਿ ਵੀ ਮੈਂ ਜਿੱਤ ਜਾਂਗੀ ਜਾਂ ਮੈਂ ਗੋਲਡ ਲੈ ਸਕਦੀ ਹਾਂ, ਅਤੇ ਉਹਦੇ ਲਈ ਕੋਈ ਮੁਸ਼ਕਿਲ ਨਹੀਂ ਗਾ ਜੀ। ਇਹ ਮਾਈਂਡ ਸੈਟਅਪ ਹੈ, ਇੱਦਾਂ ਹੀ ਹੁੰਦੀ ਹੈ ਜੀ, ਇੱਦਾਂ ਹੀ ਹਿਸਟਰੀਜ਼ ਕ੍ਰੀਏਟ ਹੁੰਦੀ ਹੈ, ਇੱਦਾਂ ਹੀ ਮਿਰੇਕਲਸ ਹੁੰਦੇ ਹੈ। ਬਾਕੀ ਟ੍ਰੇਨਿੰਗ ਤਾਂ ਜੀ ਬਹੁਤ ਬੱਚਿਆਂ ਦੀ ਬਹੁਤ ਜ਼ਬਰਦਸਤ ਚੱਲ ਰਹੀ ਹੈ ਜੀ। ਤਿੰਨ ਤਿੰਨ ਟਾਈਮ ਅਸੀਂ ਜ਼ੋਰ ਲਾਈਦਾ ਬੱਚਿਆਂ 'ਤੇ ਪੂਰਾ। ਮਾੜਾ ਮੋਟਾ ਬੱਚਾ ਢਿੱਲਾ ਵੀ ਹੁੰਦਾ ਕਿਤੇ, ਆਪਾਂ ਪੁਸ਼ ਕਰਕੇ ਉਸਨੂੰ ਕੁਛ ਆਲਟਰਨੇਟ ਕਰਾ ਦਿੰਦੇ ਹਾਂ ਵੀ ਮੰਨ ਲਓ ਕਿ ਨਹੀਂ ਠੀਕ ਹੈ ਅਤੇ ਘੱਟੋ ਘੱਟ ਮੈਡੀਟੇਸ਼ਨ ਹੀ ਕਰ ਲਏ ਬੱਚਾ, ਜਾਂ ਟ੍ਰੇਨਿੰਗ ਕਰਨ ਦਾ ਦਿਲ ਨਹੀਂ ਹੈ ਤੇ ਕਦੇ ਸਵਿਮਿੰਗ ਵਗੈਰਾ ਕਰਾ ਲਈ ਬੱਚਿਆਂ ਨੂੰ, ਤੇ ਇਸ ਕਰਕੇ ਉਹਨਾਂ ਨੂੰ ਐਕਟਿਵ ਰੱਖਦੇ ਹਾਂ। ਐ ਨਹੀਂ ਕਿ ਵੀ ਘਰੇ ਬਿਲਕੁਲ ਬਹਿ ਜਾਓ ਰਿਲੈਕਸ ਹੋ ਕੇ, ਛੁੱਟੀ ਦਾ ਬਹਾਨਾ ਲੈ ਕੇ ਜਾਂ ਬਿਮਾਰੀ ਦਾ ਬਹਾਨਾ ਲੈ ਕੇ, ਉਹ ਨਹੀਂ ਅਸੀਂ ਕਦੇ ਕਰਦੇ ਜੀ।
ਤੁਹਾਡੇ ਲਈ ਵੀ ਬੜੀ ਮਾਣ ਦੀ ਗੱਲ ਹੈ, ਕਿਉਂਕਿ ਜਦੋਂ ਗਰੀਬ ਖਿਡਾਰੀ ਕੋਈ ਵੀ ਅੱਗੇ ਵੱਧਦਾ ਏ ਤਾਂ ਕੋਚ ਦੀ ਬਹੁਤ ਵੱਡੀ ਉਹਦੇ ਵਿੱਚ ਰਿਸਪੌਂਸਿਬਿਲਟੀ ਹੁੰਦੀ ਹੈ। ਤੁਹਾਡੀ ਵੀ ਜ਼ਿੰਮੇਵਾਰੀ ਦੇ ਨਾਲ ਖਿਡਾਰੀ ਅੱਗੇ ਵਧਿਆ। ਦੇਖ ਸਕਦੇ ਹੋ ਵੀ ਛੱਤ ਆ ਜਿਹੜੀ ਬਾਲਿਆਂ ਦੀ ਆ, ਪਰਿਵਾਰ ਨੇ ਵੀ ਦੱਸਿਆ ਕਿ ਬੜੇ ਮਾੜੇ ਹਾਲਾਤਾਂ ਦੇ ਵਿੱਚ ਗੁਜ਼ਰੇ ਆ, ਪਰ ਹੁਣ ਮਿਹਨਤ ਦਾ ਜਿਹੜਾ ਮੁੱਲ ਪਿਆ ਹੈ।
ਹਾਂਜੀ, ਹੁਣ ਤਾਂ ਜੀ ਹਾਲਾਤ ਥੋੜ੍ਹੇ ਜਿਹੇ ਇੱਧਰ ਬਹੁਤ ਵਧੀਆ ਹੋ ਗਏ ਨੇ। ਮੈਂ ਹੁਣ ਆਇਆ ਇੱਥੇ, ਬਟ ਜਦੋਂ ਮੈਂ ਫਸਟ ਟਾਈਮ ਆਇਆ ਸੀਗਾ ਇੱਥੇ ਇੰਨਾ ਵਧੀਆ ਨਹੀਂ ਸੀਗਾ ਜੀ। ਇਹ ਹੌਲੀ ਹੌਲੀ ਕਰਕੇ ਬੱਚੇ ਦੀ ਮਿਹਨਤ ਹੈ, ਇਹਨਾਂ ਨੇ ਬੱਚੇ ਨੂੰ ਫੈਸਿਲਿਟੀ ਦੇਣ ਦੇ ਲਈ ਇਹਨਾਂ ਨੇ ਕਦੇ ਕਦਮ ਕਮੀ ਰੱਖੀ ਨਹੀਂ, ਅਤੇ ਕਦੇ ਕਿਸੇ ਨੂੰ ਇੱਦਾਂ ਮਤਲਬ ਸਾਡੀ ਅਕੈਡਮੀ ਜਾਂ ਜੂਡੋ 'ਚ ਕਿਸੇ ਨੂੰ ਇੱਦਾਂ ਨਵਰੂਪ ਬਾਰੇ ਇੱਦਾਂ ਦੇ ਉਹ ਨਹੀਂ ਗੇ ਕਿ ਬਈ ਇਹ ਘਰੋਂ ਮਤਲਬ ਵੀਕ ਹੈ ਜਾਂ ਕੁਛ ਹੈ, ਕਿਉਂਕਿ ਹਮੇਸ਼ਾ ਹੀ ਇਹ ਇਹਨੂੰ ਵਧੀਆ ਹੀ ਰੱਖਿਆ ਘਰਦਿਆਂ ਨੇ, ਮਤਲਬ ਆਪਣੇ ਆਪ ਭਾਵੇਂ ਤੰਗੀ ਕਰਕੇ ਜਾਂ ਕਿਤੋਂ ਅਰੇਂਜ ਕਰਕੇ ਕਿਤੋਂ ਫੜ ਕੇ, ਜਿੱਦਾਂ ਵੀ ਮਤਲਬ ਘਰਦਿਆਂ ਨੇ ਹਾਲਾਤ ਵੇਖ ਕੇ ਕੀਤਾ, ਬਟ ਕੁੜੀ ਨੂੰ ਕਦੇ ਤੰਗੀ ਆਉਣ ਨਹੀਂ ਦਿੱਤੀ ਜੀ। ਜੋ ਚੀਜ਼ ਸਾਰਿਆਂ ਦੇ ਕੋਲ ਹੈਗੀ ਹੈ, ਇਹਨੂੰ ਕਿਸੇ ਚੀਜ਼ ਦੀ ਕੋਈ ਕਿੱਟ 'ਚ ਕੋਈ ਕਮੀ ਨਹੀਂ, ਕੋਈ ਡਾਈਟ 'ਚ ਕਮੀ ਨਹੀਂ, ਕੋਈ ਪਾਣ 'ਚ ਕੋਈ ਕਮੀ ਨਹੀਂ, ਮੈਨੂੰ ਮਤਲਬ ਕਦੇ ਇਹਨਾਂ ਨੇ ਕਮੀ ਰੱਖੀ ਨਹੀਂ ਕੁੜੀ ਨੂੰ। ਅਤੇ ਉਸੇ ਦਾ ਹੀ ਬਦੌਲਤ ਜੀ ਅੱਜ ਬੱਚਾ ਵਰਲਡ ਚੈਂਪੀਅਨਸ਼ਿਪ, ਏਸ਼ੀਅਨ ਚੈਂਪੀਅਨਸ਼ਿਪ ਅਤੇ ਇੰਟਰਨੈਸ਼ਨਲ ਟੂਰਨਾਮੈਂਟਾਂ ਲਈ ਚੁਣਿਆ ਗਿਆ ਅਤੇ ਸੀਨੀਅਰ ਨੈਸ਼ਨਲ ਵੀ ਮੈਡਲਿਸਟ ਹੈ ਕੁੜੀ, ਜੋ ਕਿ ਆਪ ਦੇ ਵਿੱਚ ਹੀ ਬਹੁਤ ਵੱਡੀ ਗੱਲ ਹੈ ਕਿ ਇੰਡੀਆ ਦੀ ਸਾਰੀ ਫੋਰਸਿਸ, ਸਾਰੀ ਪੁਲਿਸ, ਸਾਰੇ ਮਹਿਕਮੇ ਉਹਦੇ 'ਚ ਖੇਡਦੇ ਹੈ। ਉਹਦੇ 'ਚ ਵੀ ਇਹਨੇ ਪਿਛਲੇ ਸਾਲ ਜੈਪੁਰ ਦੇ ਵਿੱਚ ਸਿਲਵਰ ਮੈਡਲ ਹਾਸਲ ਕੀਤਾ। ਅਤੇ ਬਾਕੀ ਤਾਂ ਜੀ ਇਹ ਇੱਕ ਮਿਊਚੁਅਲ ਸਪੋਰਟ ਹੁੰਦੀ ਜੀ ਸਾਰਿਆਂ ਦੀ, ਇਕੱਲਾ ਕੋਈ ਇੱਕ ਬੰਦਾ ਇਹਦੇ 'ਚ ਕ੍ਰੈਡਿਟ ਲਵੇ, ਕਹਿ ਦੇ ਜੀ ਮੇਰੇ ਕਰਕੇ ਹੀ ਹੋਇਆ, ਇੱਦਾਂ ਨਹੀਂ ਹੁੰਦਾ ਜੀ। ਇੱਕ ਤਾਂ ਬੱਚੇ ਨੂੰ ਘਰ ਦਾ ਮਾਹੌਲ ਕਿੱਦਾਂ ਮਿਲਦਾ ਹੈ, ਉਹਨੂੰ ਡਾਈਟ ਕਿੱਦਾਂ ਦੀ ਮਿਲਦੀ ਹੈ, ਉਹਨੂੰ ਟ੍ਰੇਨਿੰਗ ਕਿੱਦਾਂ ਦੀ ਮਿਲਦੀ ਹੈ, ਉਹਨੂੰ ਸਕੂਲ ਐਜੂਕੇਸ਼ਨ ਦੇ ਵੱਲੋਂ ਕਿੰਨੀ ਕੁ ਸਪੋਰਟ ਮਿਲਦੀ ਹੈ, ਅਤੇ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਮਿਲ ਕੇ ਇੱਕ ਪਲੇਅਰ ਨੂੰ ਤਿਆਰ ਕਰਦੀਆਂ ਜੀ।
ਨਵਰੂਪ, ਹੁਣ ਤੱਕ ਕਿਹੜੇ-ਕਿਹੜੇ ਮੈਡਲ ਜਿੱਤ ਚੁੱਕੇ ਹੋ ਤੁਸੀਂ, ਕਿੱਥੇ-ਕਿੱਥੇ ਮੁਕਾਬਲੇ ਹੋਏ ਸੀ?
Senior national silver medal, SGFI gold medal, Khelo India bronze medal, women's league 'ਚ ਬਹੁਤ ਸਾਰੇ ਮੈਡਲ ਹੈ। ਹਾਂਜੀ।
ਤੇ ਇਸ ਤੋਂ ਮਾੜੇ ਹਾਲਾਤਾਂ ਦੇ ਵਿੱਚ ਵੀ ਗੁਜ਼ਰਨਾ ਪਿਆ, ਜਿਹੜੇ ਹੁਣ ਕਹਿ ਰਹੇ ਸੀ ਕੋਚ ਸਾਹਿਬ ਵੀ ਹੁਣ ਥੋੜ੍ਹੇ ਜਿਹੇ ਹਾਲਾਤ ਸੁਧਰ ਗਏ ਨੇ, ਪਹਿਲਾਂ ਹੋਰ ਤਰ੍ਹਾਂ ਦੇ ਹਾਲਾਤ ਸੀ ਘਰ ਦੇ ਵਿੱਚ।
ਹਾਂਜੀ ਸਰ, ਮੈਂ ਆਪਣੇ ਨਾ ਚੈਨੀ ਰੱਖ ਕੇ ਬੇਟੀ ਨੂੰ ਭੇਜਣਾ, ਕਦੀ ਕੁਛ ਮਤਲਬ ਵੀ ਪੈਸੇ ਇਕੱਠੇ ਰੱਖ ਲੈਂਦੇ ਹਾਂ। ਔਰ ਜਦ ਵੀ ਇਹ ਜਾਂਦੀ ਆ ਕਿਤੇ ਆਪਣਾ, ਮੈਂ ਕਿਸੇ ਨੂੰ ਨਹੀਂ ਦੱਸਦੀ ਹੈਗੀ, ਆਪਣਾ ਨਾ ਅਲਮਾਰੀ 'ਚੋਂ ਪੈਸੇ ਵੀ ਚੱਕਣੇ, ਬੇਟੀ ਨੂੰ ਦੇ ਦਿੰਦੇ ਆ, ਕਿਉਂਕਿ ਮੈਂ ਬਿਲਕੁਲ ਵੀ ਮਹਿਸੂਸ ਨਹੀਂ ਹੋਣ ਦਿੰਦੀ ਕਿਸੇ ਨੂੰ ਵੀ ਆਪਣੇ ਘਰ ਦੀ ਫੈਮਿਲੀ ਮੈਂਬਰ।
ਤੁਸੀਂ ਤਾਂ ਇਸ ਤਰ੍ਹਾਂ ਕਹਿ ਰਹੇ ਵੀ ਗੋਲਡ ਦੀ ਜਿਹੜੀ ਚੈਨੀ ਸੀ ਉਹ ਗਹਿਣੇ ਰੱਖਣੀ ਪਈ।
ਹਾਂਜੀ, ਬੇਟੀ ਕਰਕੇ ਰੱਖਣੀ ਪਈ ਸਰ, ਵੀ ਬੇਟੀ ਦੀ ਲਾਈਫ ਬਣ ਜਾਏ ਬਸ। ਮੈਨੂੰ ਕੋਚ ਸਾਹਿਬ 'ਤੇ ਬਹੁਤ ਮਾਣ ਆ ਮੇਰਾ, ਬਹੁਤ ਇਹਨਾਂ ਨੇ ਸਾਥ ਦਿੱਤਾ, ਹਰ ਪਾਸੇ ਮੈਨੂੰ ਸਾਥ ਦਿੱਤਾ। ਮੈਂ ਕਦੀ ਇਹਨਾਂ ਦੀ ਸਾਰੀ ਜ਼ਿੰਦਗੀ ਮੈਂ ਦੇਣਦਾਰੀ ਨਹੀਂ ਦੇ ਸਕਦੀ ਸਰ। ਮੈਂ ਕਹਿੰਦੀ ਮੋਢੇ ਨਾਲ ਮੋਢਾ ਲਾ ਕੇ ਮੇਰਾ ਬਹੁਤ ਸਾਥ ਦਿੱਤਾ। ਇਹਨਾਂ ਨੂੰ ਪਤਾ ਸੀ ਕਿ ਬੇਟੀ ਅੱਗੇ ਜਾਏਗੀ ਔਰ ਇਹਨਾਂ ਨੇ ਫੀਲ ਫਿਰ ਵੀ ਬੇਟੀ ਬਹੁਤ ਅੱਛਾ ਇਹਨਾਂ ਨੇ ਕਰਿਆ। ਔਰ ਮੈਂ ਸਾਰੀ ਜ਼ਿੰਦਗੀ ਵੀ 7 ਜਨਮ ਵੀ ਲੈ ਲੂੰਗੀ ਮੈਂ, ਸਰ ਦਾ ਕਦੀ ਅਹਿਸਾਨ ਨਹੀਂ ਭੁੱਲੂੰਗੀ ਬੇਟੀ ਲਈ।
ਇਹ ਵੀ ਸਿਰ ਫਖਰ ਨਾਲ ਉੱਚਾ ਹੁੰਦਾ ਹੋਣਾ ਜਦੋਂ ਆਂਢ ਗੁਆਂਢ ਦੇ ਵਿੱਚ ਕਹਿੰਦੇ ਹੋ ਤੁਹਾਡੀ ਧੀ ਹੈ ਨਾ ਵਰਲਡ ਚੈਂਪੀਅਨ ਲਈ ਖੇਡੇਗੀ, ਜਦੋਂ ਟੀਵੀ 'ਚ ਬੈਠ ਕੇ ਤੁਸੀਂ ਦੇਖੋਗੇ ਵੀ ਸਾਡੀ ਧੀ ਖੇਡ ਰਹੀ ਹੈ।
ਹਾਂਜੀ ਸਰ, ਸਾਰੇ ਮੈਨੂੰ ਬਹੁਤ ਖੁਸ਼ੀ ਮਹਿਸੂਸ, ਸਾਰੇ ਮੈਨੂੰ ਵਧਾਈਆਂ ਦਿੰਦੇ ਆ, ਫਿਰ ਲੱਡੂ ਵੀ ਵੰਡੇ ਆ। ਮੈਂ ਨਿਰੰਕਾਰੀ ਹਾਂ, ਸਤਸੰਗ ਜਾਂਦੇ ਹਾਂ, ਉੱਥੇ ਇਹਦੇ ਬਰਥਡੇ 'ਤੇ ਪਹਿਲੀ 5 ਕਿੱਲੋ ਲੱਡੂ ਵੰਡਤੇ ਸੀ। ਐਟੋਮੈਟਿਕ ਹੀ ਸਾਰੀਆਂ ਭੈਣਾਂ ਮੈਨੂੰ ਲੱਗਿਆ ਕਹਿਣ, ਕਹਿੰਦੇ ਬੇਟੀ ਦਾ ਬਰਥਡੇ ਵੀ ਹੈ, ਜਾ ਵੀ ਰਹੀ ਹੈ ਬਲੈਕ ਬੈਲਟ ਲੈਣ। ਮੈਂ ਕਿਹਾ ਆਪ ਜੀ ਨੇ ਦੇਣੀ ਆ। ਔਰ ਉਹਨਾਂ ਨੇ ਮੈਨੂੰ ਕਹਿੰਦੇ ਲੱਡੂ ਵੰਡੋ, ਫਿਰ ਉਹਨਾਂ ਨੇ ਪਹਿਲੇ ਲੱਡੂ ਵੰਡਾ।
ਜਦੋਂ ਨਵਰੂਪ ਦੀ ਕਿਸ ਖੇਡ ਦੇ ਨਾਲ ਰੁਚੀ ਕਿਵੇਂ ਵਧੀ? ਤੁਸੀਂ ਹੈ ਨਾ ਇਹਨਾਂ ਦੀ ਮਾਂ ਹੋ, ਤੁਸੀਂ ਬਚਪਨ ਦੇ ਵਿੱਚ ਇਹਨਾਂ ਨੂੰ ਪਾਲਿਆ, ਕਿਵੇਂ ਕਿਵੇਂ ਰੁਝਾਨ ਵਧਿਆ ਖੇਡ ਵੱਲ?
ਮੈਂ ਤਾਂ ਜਾਣ ਨਹੀਂ ਦਿੰਦੀ ਸਰ ਇਹਨੂੰ, ਇਹ ਨਾ ਖੋ ਖੋ ਵਿੱਚ ਜਾ ਰਹੀ ਸੀ ਅਤੇ ਖੇਡਦੀ ਖੇਡਦੀ ਫਿਰ ਮੈਂ ਇਹਨੂੰ ਇੱਕ ਦਿਨ ਇਹਨੂੰ ਮਾਰ ਪਾਈ, ਮੈਂ ਕਿਹਾ ਤੂੰ ਜਾਣਾ ਨਹੀਂ ਹੈਗਾ ਗੇਮ 'ਤੇ। ਫਿਰ ਇਹਨੇ ਰੋਣ ਲੱਗ ਗਈ।
ਕਿਉਂ ਤੁਸੀਂ ਕਿਉਂ ਰੋਕਦੇ ਸੀ?
ਮੈਂ ਤਾਂ ਰੋਕਦੀ ਸੀ ਕਿ ਮਾਹੌਲ ਠੀਕ ਨਹੀਂ ਹੈਗਾ ਉਰੇ ਅਟਾਵੇ ਦਾ, ਉੱਧਰ ਸਟੇਡੀਅਮ 'ਚ ਵੀ ਬੱਚੇ ਘੁੰਮਦੇ ਫਿਰਦੀਆਂ ਕੁੜੀਆਂ, ਮੈਨੂੰ ਪਤਾ ਲੱਗਦਾ ਹੁੰਦਾ ਸੀ। ਫਿਰ ਇੱਕ ਦਿਨ ਉਹ ਨਹੀਂ ਆਏ ਹੈਗੇ ਇਹਦੇ ਜਿਹੜੇ ਕੋਚ ਸੀ ਖੋ ਖੋ ਵਾਲੇ। ਫਿਰ ਇਹਨਾਂ ਨੇ ਕ੍ਰਿਸ਼ਨ ਲਾਲ ਸਰ ਸੀ, ਉਹਨਾਂ ਨੂੰ ਕਹਿਣ ਲੱਗੀ, ਕਹਿੰਦੀ ਮੰਮਾ, ਕਹਿੰਦੀ ਮੈਂ ਉੱਥੇ ਖੇਡੀ, ਕਹਿੰਦੀ ਕੋਚ ਸਰ ਮੈਨੂੰ ਕਹਿੰਦੇ ਆ ਵੀ ਤੂੰ ਅੱਛਾ ਖੇਡਦੀ ਆ, ਹੁਣ ਤੂੰ ਇੱਧਰ ਹੀ ਆ ਜਾ ਜੂਡੋ 'ਚ। ਬਸ ਇੱਥੋਂ ਇਹਦੀ ਲਾਈਫ ਸ਼ੁਰੂ ਹੋ ਗਈ। ਹਾਂਜੀ ਸਰ।
ਫਿਰ ਉਸ ਤੋਂ ਬਾਅਦ ਅੱਗੇ ਵਧਦੇ ਚਲੇ ਗਏ।
ਮੈਂ ਰੋਕਿਆ ਹੀ ਨਹੀਂ। ਫਿਰ ਇਹ ਗੋਲਡ ਇਹਨੇ ਸਟੇਟ 'ਚ ਤਾਂ ਕਦੀ ਗੋਲਡ ਲੈ ਮਤਲਬ ਉਹ ਨਹੀਂ ਕਰਿਆ, ਗੋਲਡ ਹੀ ਗੋਲਡ ਆਇਆ ਸਟੇਟ 'ਚ ਇਹਦੇ, ਸਟੇਟ ਲੈਵਲ 'ਚ।
ਤੁਸੀਂ ਕਿ ਤੁਹਾਡੀ ਕੀ ਲੱਗਦੀ ਹੈ ਨਵਰੂਪ?
ਮੇਰੀ ਪੋਤੀ ਹੈ ਜੀ।
ਪੋਤੀ। ਤੁਹਾਡੀ ਪੋਤੀ ਹੁਣ ਨਾਮ ਚਮਕਾ ਰਹੀ ਹੈ, ਵਰਲਡ ਚੈਂਪੀਅਨਸ਼ਿਪ ਖੇਡਣ ਜਾ ਰਹੀ ਹੈ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਹਾਂ, ਬਹੁਤ ਅੱਛਾ ਲੱਗਿਆ। ਇਹ ਤਾਂ ਬਾਬਾ ਜੀ ਦੀ ਬਹੁਤ ਕਿਰਪਾ, ਸਤਿਗੁਰੂ ਦੀ। ਬਾਕੀ ਸਰ ਬੈਠੇ ਹੈ, ਇਹਨਾਂ ਦੀ ਵੀ ਬਹੁਤ ਸੰਯੋਗ ਹੈ, ਮਾਂ ਬਾਪਾ ਦਾ ਵੀ ਬਹੁਤ ਸੰਯੋਗ ਹੈ, ਸਾਰੇ ਪਰਿਵਾਰ ਦਾ। ਬੇਟਾ ਵੀ ਮੇਰਾ ਕਮਾਉਂਦਾ, ਉਹਦਾ ਵੀ ਸੰਯੋਗ ਹੈ। ਇਹ ਵੀ ਹੱਲਾਸ਼ੇਰੀ ਦਿੰਦਾ ਰਿਹਾ, ਇਹਦਾ ਚਾਚਾ ਹੈ ਇਸ ਨਵਰੂਪ ਦਾ ਵੀ। ਮੰਮੀ ਦੇ ਆਏ ਦੀ ਤਾਂ ਬਹੁਤ ਸੰਯੋਗ ਹੈ, ਕਿਉਂਕਿ ਦਿਨ ਰਾਤ ਇਹਦਾ ਸਾਰਾ ਇਹਦਾ ਦੇਖਭਾਲ ਕਰਨੀ, ਅਸੀਂ ਤਾਂ ਉੱਥੇ ਬੈਠੇ ਹਾਂ। ਅਤੇ ਇਹਦਾ ਹੋਇਆ ਵੀ ਦੂਆ ਜਨਮ ਹੈ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਦੂਈ ਵਾਰ ਭੇਜਿਆ ਇਹਨੂੰ ਬਾਬਾ ਜੀ ਨੇ। ਸਾਡੇ ਅੱਥਰੂ ਪੋਚੇ ਆ ਸਤਿਗੁਰੂ ਨੇ ਦੁਬਾਰਾ ਹੀ। ਅਸੀਂ ਸੋਚ ਵੀ ਨਹੀਂ ਸਕਦੇ ਕਿ ਨਵਰੂਪ ਸਾਡੀ ਐਡੀ ਦੂਰ ਦੂਰ ਜਾ ਕੇ ਖੇਲ ਤਾਂ ਮੈਂ ਕਿਹਾ ਕਦੇ ਸੋਚ ਵੀ ਨਹੀਂ ਸਕਿਆ ਸੀਗਾ। ਇਹਦਾ ਦਾਦਾ ਸੀਗਾ ਫੌਜੀ, ਅਸੀਂ ਕਿਹਾ ਵੀ ਉਹ ਨਵਰੂਪ ਤੇਰਾ ਦਾਦਾ ਹੀ ਫੌਜੀ ਹੈ, ਵੀ ਕਿਆ ਕਹਿੰਦੇ ਉਹ ਆਰਮੀ 'ਚ ਸੀਗੇ, ਵੀ ਤਾਂ ਕਰਕੇ ਹੁਣ ਤੂੰ ਉਹਦੀ ਜਗ੍ਹਾ 'ਤੇ ਆਈ ਹੈ। ਮੈਂ ਕਿਹਾ ਸਾਡੇ ਵਿੱਚ ਕੋਈ ਵੀ ਇੱਦਾਂ ਦਾ ਹੈ ਨਹੀਂ, ਇਹ ਬਾਬਾ ਜੀ ਨੇ ਕਿਰਪਾ ਕਰੀ। ਬਾਕੀ ਸਰ ਨੇ ਤਾਂ, ਸਰ ਦਾ ਤਾਂ ਬਹੁਤ ਹੀ ਸੰਯੋਗ ਹੈ ਸਰ।
ਤੁਹਾਡੀ ਉਮਰ ਕਾਫੀ ਹੈ। ਕਈ ਵਾਰ ਸਮਾਂ ਜਦੋਂ ਪੁਰਾਣਾ ਸਮਾਂ ਸੀ, ਅਜਿਹਾ ਸਮਾਂ ਹੁੰਦਾ ਸੀ ਔਰਤਾਂ ਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ ਸੀ, ਪਰ ਅੱਜ ਜਿਹੜੀਆਂ ਧੀਆਂ ਨੇ, ਔਰਤਾਂ ਨੇ ਹਰ ਖੇਤਰ ਦੇ ਵਿੱਚ ਮੱਲਾਂ ਮਾਰ ਰਹੀਆਂ ਨੇ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਉਸ ਟਾਈਮ ਦੇ ਵਿੱਚ ਤਾਂ ਜੀ ਇਸ ਤਰ੍ਹਾਂ ਵੀ ਜਨਾਨੀਆਂ ਬਾਹਰ ਨਹੀਂ ਜਾਂਦੀਆਂ ਸੀਗੀਆਂ ਅਤੇ ਮਤਲਬ ਜ਼ਿਆਦਾ ਕੋਈ ਛੋਟੀ ਜਾਤ ਦੀ ਹੁੰਦੀ ਸੀਗੀ, ਫਿਰ ਉਹ ਵਿਚਾਰੇ ਘਾਹ ਘੂਹ ਲਿਆਂਦੇ ਸੀਗੇ ਜਾਂ ਫਿਰ ਡੱਕੇ ਡੁੱਕੇ ਚੁਗਣ ਜਾਣਾ ਹੈ ਬਾਹਰ। ਇੱਦਾਂ ਕਰਕੇ ਵੀ ਸਾਡੇ ਜ਼ਮਾਨੇ 'ਚ ਪੜ੍ਹਾਈ ਤਾਂ ਹੈ ਤੀ ਜਿਹੜੀ, ਮੈਂ ਤਾਂ ਪੜ੍ਹੀ ਨਹੀਂ ਹੈਗੀ ਜੀ, ਮੈਂ ਤਾਂ ਅਨਪੜ੍ਹ ਹੈ। ਮੇਰੀ ਸਹੇਲੀ ਤੀ ਇੱਕ, ਉਹਨੇ ਮੈਨੂੰ ਕਿਹਾ, ਕਹਿੰਦੀ ਨਾ ਪਿੰਦਰ, ਕਹਿੰਦੀ ਤੂੰ ਨਹੀਂ, ਕਹਿੰਦੀ ਆਉਣਾ ਕਲਾਸ ਵਿੱਚੋਂ। ਜਦੋਂ ਪ੍ਰਾਰਥਨਾ ਹੋਣੀ, ਮੰਮੀ ਨੇ ਘਰੋਂ ਮਾਂ ਨੇ ਭੇਜ ਦੇਣਾ ਤਾਂ ਉਹਨੇ ਕਹਿਣਾ ਨਾ ਤੂੰ ਨਹੀਂ ਆਉਣਾ ਭਿੰਦਰ ਬਾਹਰ। ਕੱਚੇ ਕੱਚੇ ਉਹ ਹੁੰਦੇ ਸਕੂਲ ਹੁੰਦੇ ਸੀਗੇ ਬੜੈਲ 'ਚ, ਅਤੇ ਉਹਨਾਂ ਨੇ ਕਹਿਣਾ, ਕਹਿੰਦਾ ਨਹੀਂ ਤੁਸੀਂ ਨਹੀਂ ਆਉਣਾ ਹੈਗਾ, ਕਹਿੰਦੀ ਬਸ ਮੈਨੂੰ ਕਹਿਣਾ ਕਾਹਤੇ ਨਹੀਂ ਆਉਂਦੀ ਤੂੰ, ਜਾਂਦੀ ਕਿਉਂ ਨਹੀਂ ਹੈ? ਮੈਂ ਕਿਹਾ ਬਸ ਮੈਂ ਨਹੀਂ ਪੜ੍ਹਨਾ ਹੈਗਾ। ਮੈਂ ਇੱਦਾਂ ਕਰਕੇ ਇਹੋ ਜਿਹੇ ਹਾਲਾਤ 'ਤੇ ਬਈ ਮੈਂ ਪੜ੍ਹ ਨਹੀਂ ਸਕੀ। ਹੁਣ ਵੀ ਇਹ ਸਾਡੇ ਇੰਗਲਿਸ਼ ਸੰਗਤ ਹੁੰਦੀ, ਮੈਨੂੰ ਇਸ਼ਾਰਾ ਕਰਦੇ ਵੀ ਆ ਜਾ, ਮੈਂ ਇਸ਼ਾਰਾ ਕਰਦੀ ਗੁੱਠੇ ਗੁੱਠੇ ਦਾ, ਫਿਰ ਕਹਿੰਦੇ ਭਜਨ ਬੋਲ ਦੋ, ਚਲੋ ਕੋਈ ਨਾ। ਪਰ ਇਹ ਹੈ ਕਿ ਜਿਹੜਾ ਇਹਦਾ ਨਵਰੂਪ ਦਾ ਦਾਦਾ ਸੀਗਾ, ਉਹ ਪੜ੍ਹਿਆ ਲਿਖਿਆ ਸੀਗਾ, ਪਰ ਉਸ ਜ਼ਮਾਨੇ ਦੇ ਵਿੱਚ ਇਸ ਤਰ੍ਹਾਂ ਨਹੀਂ ਤਾਂ ਹੁੰਦਾ ਵੀ ਇਹ ਜ਼ਿਆਦਾ ਪੜ੍ਹੇ ਹੋਏ ਆ ਜਾਂ ਅਨਪੜ੍ਹ ਹੈ, ਹੈ ਨਾ, ਵੀ ਇੱਦਾਂ ਨਹੀਂ ਹੁੰਦਾ ਸੀਗਾ ਵੀ ਉਹਦੇ ਨਾਲ ਹੀ ਕਰਨਾ ਅਸੀਂ, ਵੀ ਇੱਦਾਂ ਨਹੀਂ ਸੀਗਾ। ਅਤੇ
ਚਲੋ ਨਵਰੂਪ, ਅੱਗੇ ਫਿਰ ਕੀ ਸੋਚਿਆ? ਕਿਉਂਕਿ ਹੁਣ ਗੋਲਡ ਮੈਡਲ ਤਾਂ ਤੁਸੀਂ ਨੇ ਜਿੱਤ ਹੀ ਲੈਣਾ ਮੈਨੂੰ ਲੱਗਦਾ, ਜਿਸ ਤਰ੍ਹਾਂ ਤੁਹਾਡੇ ਇਰਾਦੇ ਮਜ਼ਬੂਤ ਨੇ। ਅੱਗੇ ਭਵਿੱਖ ਦੇ ਵਿੱਚ ਕੀ ਸੋਚਿਆ ਫਿਰ?
ਓਲੰਪਿਕਸ ਜਾਊਂਗੀ ਅੱਗੇ ਅੱਗੇ ਮੈਂ, ਔਰ ਇੰਟਰਨੈਸ਼ਨਲ ਟੂਰਨਾਮੈਂਟ ਖੇਲ ਖੇਲ ਕੇ ਪੁਆਇੰਟਸ ਜੋੜ ਜੋੜ ਕੇ ਫਿਰ ਓਲੰਪਿਕਸ ਲਈ ਖੇਲਣਾ।
ਸਟੱਡੀ ਹੁਣ ਫਿਰ ਕਿੱਥੇ ਕਰ ਰਹੇ ਹੋ, ਕਿਸ ਕਲਾਸ ਵਿੱਚ ਪੜ੍ਹ ਰਹੇ ਹੋ?
ਕਾਲਜ।
ਕਾਲਜ ਕਿਹੜੀ ਕਿਹੜੀ ਕਲਾਸ 'ਚ ਪੜ੍ਹ ਰਹੇ ਹੋ?
BA first year.
BA first year ਦੇ ਵਿੱਚ। ਤਾਂ ਅਸੀਂ ਨਵਰੂਪ ਦੇ ਨਾਲ ਗੱਲਬਾਤ ਕਰਵਾ ਰਹੇ ਸੀ। ਤਾਂ ਇੱਕ ਸਿਕਿਉਰਿਟੀ ਗਾਰਡ ਦੀ ਧੀ ਆ ਜਿਹੜੀ ਵਰਲਡ ਚੈਂਪੀਅਨਸ਼ਿਪ ਖੇਡੇਗੀ, ਜੂਡੋ ਦੇ ਵਿੱਚ ਉਹਨਾਂ ਦੀ ਚੋਣ ਹੋਈ ਆ। ਤਾਂ ਜਿਹੜੇ ਵਿਵੇਕ ਠਾਕਰ ਨੇ, ਉਹਨਾਂ ਦੇ ਕੋਚ ਨੇ, ਬੜੀ ਸਖਤ ਮਿਹਨਤ ਆ ਜਿਹੜੇ ਆਪਣੇ ਖਿਡਾਰੀਆਂ ਨੂੰ ਕਰਵਾ ਰਹੇ ਨੇ, ਜਿਹੜੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਵਾਈ। ਉੱਪਰਲੀਆਂ ਤਸਵੀਰਾਂ ਤੁਹਾਨੂੰ ਫੇਰ ਦਿਖਾ ਦਿੰਦੇ ਆ। ਬਾਲਿਆਂ ਵਾਲੀ ਛੱਤ ਆ, ਤਾਂ ਉਸ ਪਰਿਵਾਰ ਦੀ ਧੀ ਜਿਹੜੀ ਹੁਣ ਵਰਲਡ ਚੈਂਪੀਅਨਸ਼ਿਪ ਖੇਡਣ ਜਾ ਰਹੀ ਆ। ਚੰਡੀਗੜ੍ਹ ਦੇ ਵਿੱਚ ਰਹਿੰਦਾ ਪਰਿਵਾਰ, ਛੋਟਾ ਜਿਹਾ ਕਮਰਾ, ਇਸੇ ਕਮਰੇ ਦੇ ਵਿੱਚ ਪੂਰਾ ਪਰਿਵਾਰ ਰਹਿੰਦਾ। ਇੱਕ ਕਮਰੇ ਦੇ ਵਿੱਚ ਗੁਜ਼ਾਰਾ ਕਰਨਾ ਬੜਾ ਹੀ ਔਖਾ ਸਮਾਂ ਹੁੰਦਾ ਪਰਿਵਾਰ ਦੇ ਲਈ। ਜਿਸ ਤਰ੍ਹਾਂ ਮਾਂ ਨੇ ਵੀ ਦੱਸਿਆ ਕਿ ਉਹ ਸਮਾਂ ਵੀ ਸੀ ਜਦੋਂ ਘਰ ਦੇ ਵਿੱਚੋਂ ਆਪਣੇ ਜਿਹੜੇ ਗਹਿਣੇ ਸੀ ਉਹ ਉਹਨਾਂ ਦੇ ਉੱਪਰ ਕਰਜ਼ਾ ਲੈਣਾ, ਉਸ ਤੋਂ ਬਾਅਦ ਧੀ ਦੀ ਖਰਚੇ ਲਈ ਉਹਨੂੰ ਭੇਜਣਾ। ਪਰ ਅੱਜ ਜਿਹੜਾ ਮਿਹਨਤ ਦਾ ਮੁੱਲ ਪੈਂਦਾ ਹੋਇਆ ਨਜ਼ਰ ਆ ਰਿਹਾ, ਅੱਖਾਂ ਦੇ ਵਿੱਚ ਹੰਝੂ ਨੇ ਖੁਸ਼ੀ ਦੇ, ਉਹ ਵੀ ਨਜ਼ਰ ਆ ਰਹੇ ਨੇ। ਪਰ ਹੁਣ ਇਹ ਵੀ ਪਰਿਵਾਰ ਆ ਜਿਹੜਾ ਅਰਦਾਸ ਕਰ ਰਿਹਾ ਕਿ ਸਾਡੀ ਧੀ ਬਾਜੀ ਮਾਰੇ ਤੇ ਭਾਰਤ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਚਮਕਾਵੇ। ਸਾਡੇ ਨਾਲ ਸਿਕਿਉਰਿਟੀ ਗਾਰਡ ਜਸਵੰਤ ਸਿੰਘ ਮੌਜੂਦ ਨੇ, ਜੋ ਕਿ ਵੇਰਕਾ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦੇ ਨੇ। ਇਹਨਾਂ ਦੀ ਧੀ ਨੇ ਵੱਡੀ ਮੱਲ ਮਾਰੀ ਆ, ਤਾਂ ਵਰਲਡ ਚੈਂਪੀਅਨਸ਼ਿਪ ਖੇਡਣ ਜਾ ਰਹੀ ਆ। ਜੂਡੋ ਦੇ ਵਿੱਚ ਉਸ ਦੀ ਚੋਣ ਹੋਈ ਆ, ਤਾਂ ਪਹਿਲਾ ਸਥਾਨ ਹਾਸਲ ਕੀਤਾ ਪੂਰੇ ਇੰਡੀਆ ਦੇ ਖਿਡਾਰੀਆਂ ਦੇ ਵਿੱਚੋਂ, ਤਾਂ ਹੁਣ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਭਾਗ ਲਵੇਗੀ। ਗੱਲਬਾਤ ਕਰਦੇ ਸੀ, ਪਰਿਵਾਰ ਦੇ ਨਾਲ ਵੀ ਗੱਲਬਾਤ ਕਰਵਾਈ, ਘਰ ਦੇ ਹਾਲਾਤ ਵੀ ਦਿਖਾਏ ਕਿ ਕਿਸ ਤਰ੍ਹਾਂ ਘਰ ਦੇ ਹਾਲਾਤ ਨੇ, ਇੱਕ ਕਮਰੇ ਦੇ ਵਿੱਚ ਹੀ ਪੂਰਾ ਪਰਿਵਾਰ ਰਹਿੰਦਾ ਹੈ ਤੇ ਉਸ ਕੁੜੀ ਦਾ ਪਿਤਾ ਵੇਰਕਾ ਦੇ ਵਿੱਚ ਸਿਕਿਉਰਿਟੀ ਦੀ ਨੌਕਰੀ ਕਰਦਾ। ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਮੁਬਾਰਕਾਂ ਜੀ, ਪਹਿਲਾਂ ਤੁਹਾਡੀ ਧੀ ਵਰਲਡ ਲੈਵਲ ਤੇ ਖੇਡਣ ਜਾ ਰਹੀ ਹੈ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਸਾਰਿਆਂ ਨੂੰ ਵੀ ਮੁਬਾਰਕਾਂ।
ਕਿੱਥੇ ਉਰੇ ਵੇਰਕਾ 'ਚ ਤੁਸੀਂ ਨੌਕਰੀ ਕਰਦੇ ਹੋ?
ਹਾਂਜੀ ਹਾਂਜੀ।
ਕਿੰਨੇ ਸਾਲ ਤੋਂ ਕਰ ਰਹੇ?
5-6 ਸਾਲ ਤੋਂ ਕਰ ਰਿਹਾ ਜੀ ਮੈਂ ਇੱਥੇ ਨੌਕਰੀ।
ਜਦੋਂ ਧੀ ਨੇ ਦੱਸਿਆ ਫੋਨ ਕਰਕੇ ਕਿ ਬਾਪੂ ਮੇਰੀ ਅੱਜ ਹੈ ਨਾ ਸਿਲੈਕਸ਼ਨ ਹੋ ਗਈ ਵਰਲਡ ਚੈਂਪੀਅਨਸ਼ਿਪ ਦੇ ਲਈ, ਮੈਂ ਖੇਡਣ ਜਾ ਰਹੀ ਹਾਂ, ਫਿਰ ਮਾਣ ਵੱਧ ਗਿਆ ਹੋਣਾ, ਫਿਰ ਮਨ ਦੇ ਵਿੱਚ ਚਾਅ ਵੱਧ ਗਏ ਹੋਣੇ ਨੇ।
ਹਾਂਜੀ, ਬਹੁਤ। ਅਤੇ ਸਾਨੂੰ ਤਾਂ ਰਾਤ ਨੂੰ 12, 1-1 ਵਜੇ ਤੱਕ ਨੀਂਦ ਹੀ ਨਹੀਂ ਆਈ ਉਸ ਦਿਨ, ਵੀ ਕਦੋਂ ਆਊਗੀ ਅਗਲੇ ਦਿਨ, ਕਦੋਂ ਨੂੰ ਮਿਲਾਂਗੇ ਅਸੀਂ, ਵੀ ਸਾਨੂੰ ਕੋਈ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ।
ਅੱਛਾ, ਹਾਂ। ਕਿੰਨੀ ਕੁ ਮਿਹਨਤ ਕਰਨੀ ਪਈ ਨਵਰੂਪ ਨੂੰ, ਕਿਉਂਕਿ ਜਿਸ ਤਰ੍ਹਾਂ ਤੁਹਾਡੀ ਪਤਨੀ ਦੱਸ ਰਹੇ ਸੀ ਕਿ ਬੜੇ ਹਾਲਾਤ ਦੇਖੇ ਮਾੜੇ ਅਸੀਂ, ਅੱਜ ਵੀ ਅਸੀਂ ਇੱਕ ਕਮਰੇ ਦੇ ਵਿੱਚ ਰਹਿ ਰਹੇ ਹਾਂ। ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚੋਂ ਗੁਜ਼ਰਨਾ ਪਿਆ ਜਿਹੜੀ ਧੀ ਅੱਜ ਇਸ ਮੁਕਾਮ ਤੇ ਪਹੁੰਚੀ ਹੈ?
ਬਸ ਜੀ, ਕਰੀ ਜਾਂਦੇ ਹਾਂ, ਹੌਲੀ ਹੌਲੀ ਲੱਗੇ ਹੋਏ ਆ।
ਹਾਂ।
ਬਾਕੀ ਮਿਹਨਤ ਤਾਂ ਉਸਦੀ ਓ ਹੈ ਜੀ, ਜਿਹੜੀ ਸਵੇਰੇ ਤੜਕੇ 4 ਵਜੇ ਉੱਠ ਕੇ ਜਾਂਦੀ ਹੈ ਅਤੇ ਸ਼ਾਮ ਨੂੰ ਫੇਰ 5 ਵਜੇ ਜਾਂਦੀ ਹੈ ਆਪਣਾ ਉਹ ਕਰਨ ਵਾਸਤੇ, ਕੀ ਕਹਿੰਦੇ ਹੁੰਦੇ ਉਹਨੂੰ, ਖੇਡਣ ਵਾਸਤੇ, ਆਪਣੀ ਟ੍ਰੇਨਿੰਗ ਵਾਸਤੇ।
ਹੂੰ ਹੂੰ ਖੇਡਣ ਵਾਸਤੇ ਜੂਡੋ ਦੇ ਵਿੱਚ। ਹੂੰ
ਤੜਕੇ 4 ਵਜੇ ਉੱਠ ਕੇ ਜਾਣਾ, ਫਿਰ ਸ਼ਾਮ ਨੂੰ ਫਿਰ ਉਸ ਤੋਂ ਬਾਅਦ ਸਕੂਲ ਜਾਣਾ, ਫਿਰ ਉਸ ਤੋਂ ਬਾਅਦ ਸ਼ਾਮ ਨੂੰ ਫੇਰ ਜਾਣਾ 5 ਵਜੇ।
ਹੂੰ ਹੂੰ
ਅਤੇ ਮਿਹਨਤ ਤਾਂ ਉਸੀ ਦੀ ਹੈ ਜੀ ਜ਼ਿਆਦਾ।
ਧੀ ਨੇ ਅੱਜ ਪੂਰਾ ਮਾਣ ਤੁਹਾਡਾ ਵਧਾ ਦਿੱਤਾ ਹੈ ਪੂਰੇ ਨਾ ਵਰਲਡ ਲੈਵਲ ਤੇ ਜਦੋਂ ਖੇਡੇਗੀ, ਜਦੋਂ ਤੁਸੀਂ ਟੀਵੀ ਤੇ ਦੇਖੋਗੇ ਧੀ ਨੂੰ ਖੇਡਦੇ, ਯਾਰ ਪੂਰੀ ਦੁਨੀਆ ਦੇਖਦੀ ਹੋਊ, ਇੰਡੀਆ ਦੇ ਲੈਵਲ ਤੇ ਲਈ ਖੇਡ ਰਹੇਗੀ ਉਹ, ਇੰਡੀਆ ਦੇ ਲਈ ਖੇਡੇਗੀ, ਗੋਲਡ ਮੈਡਲ ਲੈ ਕੇ ਆਏਗੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਇਹ ਖੁਸ਼ੀ ਦੀ ਗੱਲ ਹੈ ਜੀ, ਸਾਡੇ ਸਾਰੇ ਪਰਿਵਾਰ ਵਾਸਤੇ ਵੀ, ਸਾਰਿਆਂ ਵਾਸਤੇ ਖੁਸ਼ੀ ਦੀ ਗੱਲ ਹੈ।
ਹੂੰ
ਆਪਣਾ ਨਾਮ ਚਮਕਾਏਗੀ ਸਾਡਾ ਵੀ, ਆਪਣੇ ਦੇਸ਼ ਦਾ ਵੀ। ਅਤੇ ਬਹੁਤ।
ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚੋਂ ਗੁਜ਼ਰਨਾ ਪਿਆ ਇਸ ਧੀ ਨੂੰ ਇੱਥੇ ਤੱਕ ਲਿਆਉਣ ਦੇ ਲਈ? ਤੁਹਾਡੀ ਪਤਨੀ ਸੀ ਜਿਹੜੀ ਉਹ ਦੱਸ ਰਹੇ ਸੀ, ਭਾਵੁਕ ਵੀ ਹੋ ਗਏ ਸੀ ਕਿ ਹਾਲਾਤ ਬੜੇ ਮਾੜੇ ਰਹੇ ਨੇ ਘਰ ਦੇ, ਕਿ ਮੈਨੂੰ ਤਾਂ ਇੱਥੋਂ ਤੱਕ ਕਿ ਆਪਣਾ ਜਿਹੜਾ ਗੋਲਡ ਆ ਉਹ ਵੀ ਗਹਿਣੇ ਧਰਨਾ ਪਿਆ ਧੀ ਦੇ ਨਾ ਖਰਚੇ ਦੇ ਲਈ, ਉਹਨੂੰ ਖੇਡ ਦੇ ਵੱਲ ਲਾਉਣ ਦੇ ਲਈ।
ਹਾਂਜੀ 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 ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ ਇਹ ਤਾਂ।
ਹੂੰ
ਉਹਦੀ ਵੀ ਮਿਹਨਤ ਬਹੁਤ ਜ਼ਿਆਦਾ ਹੈ, ਉਹਦੇ ਕਰਕੇ ਹੀ ਅੱਜ ਇੱਥੇ ਤੱਕ ਪਹੁੰਚ ਪਾਈ, ਕਿਉਂਕਿ ਸਾਡੇ ਕੋਲ ਤਾਂ ਟਾਈਮ ਹੁੰਦਾ ਨਹੀਂ ਹੈ।
ਹੂੰ ਹੂੰ
ਅਸੀਂ ਤਾਂ ਪਹਿਲਾਂ 16-16 ਘੰਟੇ ਵੀ ਡਿਊਟੀ ਕਰੀ ਹੈ ਇੱਥੇ, ਅਤੇ ਸਾਰਾ ਮਿਹਨਤ ਉਸੀ ਦੀ ਹੈ ਜੀ। ਉਹੀ ਛੱਡ ਕੇ ਵੀ ਆਉਣਾ ਮੀਂਹ ਕਣੀ ਦੇ ਵਿੱਚ, ਧੁੱਪ ਦੇ ਵਿੱਚ ਲੈ ਕੇ ਵੀ ਆਉਣਾ ਉਹਨੂੰ, ਦੋ ਦੋ ਟਾਈਮ ਛੱਡ ਕੇ ਆਉਣਾ, ਦੋ ਦੋ ਟਾਈਮ ਲੈ ਕੇ ਆਉਣਾ।
ਹੂੰ
ਸੈਕਟਰ 34 ਦੇ ਵਿੱਚੋਂ ਸਵੇਰੇ ਛੱਡਣ ਜਾਣਾ 5 ਵਜੇ, 4 ਵਜੇ, ਸ਼ਾਮ ਨੂੰ ਫੇਰ ਛੱਡ ਕੇ ਆਉਣਾ, ਲੈ ਕੇ ਆਉਣਾ।
ਹੂੰ
ਅਤੇ ਮਿਹਨਤ ਉਹਨਾਂ ਦੀ ਹੈ ਜੀ।
ਕਿੰਨੇ ਘੰਟੇ ਤੁਹਾਡੀ ਫਿਰ ਇੱਥੇ ਡਿਊਟੀ ਹੁੰਦੀ ਹੈ?
ਮੇਰੀ 8 ਘੰਟੇ ਡਿਊਟੀ ਹੈ ਜੀ।
8 ਘੰਟੇ ਡਿਊਟੀ ਹੁੰਦੀ, ਫਿਰ ਵੱਧ ਵੀ ਸਮਾਂ ਲੱਗ ਜਾਂਦਾ ਉਹਦੇ ਹਿਸਾਬ ਨਾਲ।
ਹਾਂਜੀ ਹਾਂਜੀ, ਜੇ ਕਈ ਵਾਰੀ ਨਹੀਂ ਹੁੰਦੀ ਤਾਂ ਡਬਲ ਵੀ ਕਰਨੀ ਪੈ ਜਾਂਦੀ ਹੈ।
ਇੱਕ ਕਮਰੇ ਦੇ ਵਿੱਚ ਤੁਸੀਂ ਰਹਿੰਦੇ ਹੋ, ਇੱਕ ਕਮਰੇ ਦੇ ਵਿੱਚ ਗੁਜ਼ਾਰਾ ਹੋ ਜਾਂਦਾ, ਚਾਰ ਜੀ ਹੋ ਤੁਸੀਂ ਘਰ ਦੇ?
ਬਸ ਕਿਆ ਕਰੀਏ, ਮਜਬੂਰੀ ਹੈ, ਹੁਣ ਕਰਨਾ ਪੈਂਦਾ ਜੀ।
ਹੂੰ
ਅੱਗੇ ਦੇਖੋ ਹੁਣ।
ਹੁਣ ਧੀ ਤੇ ਹੀ ਆ ਸਾਰਾ ਕੁਝ ਫੋਕਸ ਹੈ ਵੀ ਉਹੀ ਅੱਗੇ ਲੈ ਕੇ ਜਾਊ ਸਾਨੂੰ।
ਹਾਂਜੀ, ਉਹੀ ਲੈ ਕੇ ਜਾਊਗੀ ਜੀ ਹੁਣ।
ਹੂੰ ਤਾਂ ਜਸਵੰਤ ਸਿੰਘ ਸੀ ਸਾਡੇ ਨਾਲ, ਜਿਹੜੇ ਉਸ ਕੁੜੀ ਦੇ ਫਾਦਰ ਨੇ, ਜਿਹੜੇ ਇਸ ਸਮੇਂ ਸਿਕਿਉਰਿਟੀ ਦੀ ਨੌਕਰੀ ਕਰਦੇ ਨੇ। ਤਾਂ ਬੜੀ ਮਿਹਨਤ ਦੇ ਨਾਲ ਇਹਨਾਂ ਨੇ ਆਪਣੀ ਧੀ ਨੂੰ ਇਸ ਗੇਮ ਵੱਲ ਪਾਇਆ, ਤਾਂ ਉਸ ਔਖਾ ਸਮਾਂ ਵੀ ਦੇਖਿਆ, ਭਾਵੇਂ ਕਿ ਕਮਰੇ ਦੇ ਵਿੱਚ ਰਹਿ ਕੇ ਪੂਰਾ ਪਰਿਵਾਰ ਗੁਜ਼ਾਰਾ ਕਰਦਾ। ਗਰੀਬੀ ਦੇ ਵਿੱਚ ਉੱਠੀ ਆ ਕੁੜੀ, ਘਰ ਦੇ ਵਿੱਚ ਬਾਲਿਆਂ ਵਾਲੀ ਛੱਤ ਆ, ਤਾਂ ਪਰਿਵਾਰ ਹੁਣ ਖੁਸ਼ੀ ਦੇ ਵਿੱਚ ਆ, ਕਿਉਂਕਿ ਉਹਨਾਂ ਦੀ ਧੀ ਹੁਣ ਵਰਲਡ ਚੈਂਪੀਅਨਸ਼ਿਪ ਦੇ ਲਈ ਖੇਡਣ ਜਾ ਰਹੀ ਆ, ਭਾਰਤ ਦੇ ਵੱਲੋਂ ਖੇਡੇਗੀ। ਤਾਂ ਪਰਿਵਾਰ ਨੂੰ ਵੀ ਪੂਰਾ ਮਾਣ ਹੈ ਕਿ ਸਾਡੀ ਧੀ ਗੋਲਡ ਮੈਡਲ ਲੈ ਕੇ ਆਵੇਗੀ ਤੇ ਪੂਰੇ ਭਾਰਤ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਚਮਕਾਵੇਗੀ। ਤਾਂ ਅੱਜ ਧੀਆਂ ਹਰ ਖੇਤਰ ਦੇ ਵਿੱਚ ਮੱਲਾਂ ਮਾਰ ਰਹੀਆਂ ਨੇ, ਤਾਂ ਚਾਹੇ ਕੋਈ ਵੀ ਮਹਿਕਮਾ ਹੋਵੇ, ਕੋਈ ਵੀ ਵਿਭਾਗ ਹੋਵੇ, ਚਾਹੇ ਉਹ ਖੇਡਾਂ ਵਾਲਾ ਵਿਭਾਗ ਹੋਵੇ, ਪੁਲਿਸ ਦੀ ਨੌਕਰੀ ਹੋਵੇ, ਵਕਾਲਤ ਵਾਲਾ ਪੇਸ਼ਾ ਹੋਵੇ, ਤਾਂ ਹਰ ਖੇਤਰ ਦੇ ਵਿੱਚ ਧੀਆਂ ਹੁਣ ਅੱਗੇ ਵੱਧਦੀਆਂ ਜਾ ਰਹੀਆਂ ਨੇ ਤੇ ਮਾਪਿਆਂ ਨੂੰ ਵੀ ਆਪਣੀ ਧੀ ਦੇ ਉੱਤੇ ਪੂਰਾ ਮਾਣ ਹੈ ਤੇ ਉਸ ਦੇ ਲਈ ਅਰਦਾਸ ਵੀ ਕੀਤੀ ਜਾ ਰਹੀ ਹੈ ਕਿ ਉਹ ਧੀ ਸਾਡੀ ਜਿਹੜੀ ਗੋਲਡ ਮੈਡਲ ਜਿੱਤ ਕੇ ਲੈ ਕੇ ਆਵੇ, ਤਾਂ ਇੰਡੀਆ ਦੀ ਝੋਲੀ ਦੇ ਵਿੱਚ ਪਾਵੇ, ਤਾਂ ਇੰਡੀਆ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਚਮਕੇ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Mohali.